ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਬਰੀ ਵਾਲਾ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਇਸ ਪਿੰਡ ਦੇ ਵਿੱਚ ਹੀ ਹੈਗੀ ਆ। ਤੇ ਦੋਸਤੋ, ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਇੱਕ ਕ੍ਰਾਸ ਅੰਗ ਦੇ ਵਿੱਚ ਤਾਜ਼ੀ ਸੂਈ ਗਾਂ ਵਿਕਾਊ ਕੀਤੀ ਹੈ ਬਾਈ ਨੇ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਣੇ ਆ। ਆਜੋ ਬਾਈ, ਇੱਧਰ ਆ ਜਾਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਹੈ ਬਾਈ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਸਿਮਰਜੀਤ ਸਿੰਘ ਜੀ।
ਸਿਮਰਜੀਤ ਸਿੰਘ, ਠੀਕ ਆ ਬਾਈ ਸਿਮਰਜੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਹੈਗਾ ਜੀ ਅਠਾਸੀ ਤਿੰਨ ਪਝੱਤਰ ਉਨਾਨਵੇਂ ਦੋ ਸੈਂਤੀ।
ਠੀਕ ਆ। ਤੇ ਇਹ ਗਾਂ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਹੈ ਜੀ ਆਪਣੀ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਤੀਜੇ ਸੂਏ ਸੂਈ ਬਈ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਰਾਤ ਹੀ ਸੂਈ ਆ।
ਰਾਤ ਸੂਈ ਹੈ।
ਹਾਂ, ਗਿਆਰਾਂ ਕੁ ਵਜੇ।
ਠੀਕ ਆ। ਜੇਰ ਜੂਰ ਪੈ ਗਈ ਬਾਈ?
ਹਾਂਜੀ, ਜੇਰ ਜੂਰ ਪੈ ਗਈ ਸਾਰੀ।
ਠੀਕ ਆ। ਕਿੰਨਾ ਦੁੱਧ ਪਾਉਂਦੀ ਹੈ ਬਾਈ ਇਹ?
ਦੁੱਧ ਪਿਛਲੇ ਸੂਏ ਦਾ ਅਠਾਰਾਂ ਉੱਨੀ ਕਿਲੋ ਚੋਇਆ, ਮਤਲਬ ਸੇਵਾ ਵੀਹ ਤੋਂ ਪਲੱਸ ਕਰੂਗਾ ਕੀ।
ਠੀਕ ਆ, ਵੀ ਅਠਾਰਾਂ ਤਾਂ ਮੰਨ ਕੇ ਹੀ ਲੈ ਲਿਆ ਅਗਲਾ।
ਹੂੰ ਹਾਂਜੀ ਹਾਂਜੀ।
ਠੀਕ ਆ। ਬੱਚਾ ਕੀ ਦਿੱਤਾ ਬਾਈ?
ਬੱਚਾ ਵੱਛੀ ਹੈ ਜੀ।
ਠੀਕ ਆ, ਵੱਛੀ ਮਗਰ ਆ।
ਹਾਂਜੀ।
ਠੀਕ ਆ। ਲਓ ਵੀ ਵੱਛੀ ਮਗਰ ਆ, ਵੇਖ ਸਕਦੇ ਆ। ਵੱਛੀ ਤੁਹਾਨੂੰ ਵਿਖਾ ਦਿੰਦੇ ਆ। ਜੇਰ ਜੂਰ ਉਹਨੇ ਬਾਈਆਂ ਦੀ ਜਾਂਦੇ ਓਕੇ ਆ। ਐਚ ਐਫ ਦਾ ਸੀਮਨ ਭਰਿਆ ਸੀ, ਕ੍ਰਾਸ ਅੰਗ ਦੇ ਵਿੱਚ ਹੈਗੀ ਆ। ਤੇ ਦੋਸਤੋ ਮੁੱਢੀਆਂ ਹੀ ਫੁੱਟੀਆਂ ਹੋਈਆਂ, ਜੇ ਗਈ ਗੱਲ ਕਰੀਏ ਨਾ, ਸਿੰਗ ਨਹੀਂ ਆਪਾਂ ਕਹਿ ਸਕਦੇ ਇਹਨੂੰ। ਤੇ ਪੂਰੇ ਜੋਸ਼ ਵਾਲਾ ਹਵਾਨਾ ਦੋਸਤੋ। ਜੇ ਗੱਲ ਕਰੀਏ ਤਿਆਰੀ ਦੀ ਗੱਲ ਕਰੀਏ, ਬੱਚਾ ਅੱਗੇ ਨਾਲ ਹੀ ਬੰਨੇ ਨਾਲ ਦੋਸਤੋ ਪਸਮਾ ਦੇ ਵਿੱਚ ਆ ਗਈ, ਤੁਹਾਨੂੰ ਧਾਰਾਂ ਦਿਖ ਜਾਣਗੀਆਂ। ਗੈਪ ਸਾਈਜ਼ ਦੀ ਗੱਲ ਕਰੀਏ, ਸੋਹਣਾ ਗੈਪ ਸਾਈਜ਼ ਆ, ਹੱਥੀ ਚਵਾਈ ਵਾਲਾ ਥਣ ਆ, ਥੋੜ੍ਹੀਆਂ ਭਲਾਂ ਜ਼ਰੂਰ ਹੈਗੀਆਂ ਹਵਾਨੇ ਤੇ। ਤੇ ਦੋਨੇ ਪਾਸਿਆਂ ਤੋਂ ਇੱਕ ਵਾਰੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਹਵਾਨਾ ਕਰਮ ਵਾਲੀ ਨੇ ਬਹੁਤ ਵੱਡਾ ਤਿਆਰ ਕੀਤਾ, ਦੇਖ ਸਕਦੇ ਹੋ।
ਆ ਵੱਛੀ ਦੀ ਪਹਿਲੇ ਸੂਏ ਦੀ ਬੋਲ।
ਠੀਕ ਆ, ਵਿਖਾ ਦਿੰਦੇ ਆ। ਲਓ ਵੀ ਦੂਜੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਤੁਸੀਂ ਵੇਖ ਸਕਦੇ ਆ, ਦੇਖ ਸਕਦੇ ਆ ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ। ਜੇ ਗੱਲ ਕਰੀਏ ਨਾ ਅਗਲੇ ਤੋਂ ਅਗਲੇ ਥਣ ਦੀ ਵਿੱਥ ਦੀ ਗੱਲ ਕਰੀਏ ਤਾਂ ਘੱਟੋ ਘੱਟ ਸਵਾ ਫੁੱਟ ਵਾਂਗੂ ਹੋਊਗੀ। ਤੇ ਬਾਕੀ ਬਈ ਮਗਰਲੇ ਪਾਸੇ ਛੋਟੀਆਂ ਛੋਟੀਆਂ ਬੁੱਕੀਆਂ ਹੀ ਦੀਂਦੀਆਂ, ਉਹ ਕੋਈ ਚੱਲਦੀਆਂ ਚੁਲਦੀਆਂ ਤਾਂ ਨਹੀਂ?
ਉਹ ਉਹ ਪਹਿਲੇ ਤੋਂ ਹੀ ਬਈ ਇਹਦੇ। ਨਹੀਂ ਨਹੀਂ, ਬੰਦ ਆ ਜੀ।
ਠੀਕ ਆ, ਥਣ ਚਾਰ ਹੀ ਚੱਲਦੇ ਜਣੀ।
ਚਾਰ ਹੀ ਚਾਰ ਹੀ।
ਠੀਕ ਆ। ਲਓ ਵੀ ਥੋੜ੍ਹੀ ਨਾ ਭਲ ਕਰਕੇ ਤੁਹਾਨੂੰ ਮਗਰਲੇ ਪਾਸੋਂ ਦੱਖ ਨਹੀਂ ਦੇਣੀਗੀ, ਵੈਸੇ ਬੁੱਕੀਆਂ ਹੀ ਹੈਗੀਆਂ, ਇੱਥੋਂ ਤੁਹਾਨੂੰ ਜੱਜਮੈਂਟ ਹੋਊਗੀ। ਵੈਸੇ ਬਾਈ ਹਰੀਆਂ ਚੱਲਦੀਆਂ ਨਹੀਂ, ਚਾਰ ਹੀ ਥਣ ਚੱਲਦੇ ਆ। ਥਣਾਂ ਦੀ ਗੱਲ ਕਰੀਏ ਦੋਸਤੋ, ਸੋਹਣੇ ਆ, ਹੱਥੀ ਚਵਾਈ ਵਾਲਾ ਕੱਦ ਕਾਠ ਸੋਹਣਾ ਦੋਸਤੋ। ਬਾਕੀ ਬਾਈ ਹਰੀ ਜਾਂਦੇ ਸੀ ਰਾਤ ਸੂਈ ਸੀ ਤੇ ਸੁਬਾਹ ਇਹਨੂੰ ਪੱਠੇ ਨਹੀਂ ਪਾਏ ਤੇ ਹਜੇ ਹੁਣ ਦੁਬਾਰੇ ਪੱਠਿਆਂ ਦਾ ਟਾਈਮ ਨਹੀਂ ਹੋਇਆ। ਵੈਸੇ ਦੋਸਤੋ ਸਾਰੇ ਪਸ਼ੂ ਬਾਈ ਦੇ ਰਾਜੀ ਪਲੇ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ ਮਗਰਲੇ ਸੂਏ ਦੀ ਵੱਛੀ, ਪਹਿਲਾਂ ਨਿਗਾਹ ਬਣਾਉਣੇ ਆ ਤੁਹਾਨੂੰ।
ਪਹਿਲੇ ਸੂਏ ਦੀ ਹੋਊਗੀ।
ਠੀਕ ਆ, ਆ ਪਹਿਲੇ ਸੂਏ ਦੀ ਵੱਛੀ ਆ।
ਹਾਂਜੀ, ਪਿਛਲੇ ਸੂਏ ਦਾ ਬੱਚਾ ਸੀ।
ਠੀਕ ਆ। ਲਓ ਵੀ ਹੁਣ ਜੇ ਗੱਲ ਕਰੀਏ ਪਿਛਲੇ ਸੂਏ ਦਾ ਵੱਛਾ ਸੀ, ਹੁਣ ਤੀਜਾ ਸੂਆ ਸੂਈ ਆ, ਦੇਖ ਸਕਦੇ ਆ ਸੇਮ ਹੀ ਆ ਦੋਸਤੋ। ਜੇ ਹੁਣ ਵਾਲੀ ਵੱਛੀ ਦੀ ਗੱਲ ਕਰੀਏ ਤਾਂ ਆਹ ਵੱਛੀ ਦੀ ਗੱਲ ਕਰੀਏ, ਇੱਕੋ ਜਿਹੀਆਂ ਦੋਵੇਂ ਵੱਛੀਆਂ। ਲੈ ਚੱਲ ਬਈ, ਦੇਖਦਾ ਸਕਦੇ ਭਲਾਂ ਦੇ ਵਿੱਚ ਹਵਾਨਾ ਹੈਗਾ ਦੋਸਤੋ। ਜੇ ਗੱਲ ਕਰੀਏ ਨਾ ਤੁਹਾਨੂੰ ਜੱਜਮੈਂਟ ਹੋ ਹੀ ਜਾਣੀ ਹੈ ਦੋਸਤੋ। ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ ਆ।
ਮੋੜ ਲਾ।
ਤੇ ਕੋਲੇ ਪਸ਼ੂ ਥੋੜੇ ਜ਼ਿਆਦੇ ਹੋ ਗਏ ਬਾਈ ਯਾਰ, ਤਾਂ ਇਕੱਠੀ ਸੀ।
ਠੀਕ ਹੈ। ਬਾਈਆਂ ਦਾ ਵੀ ਪਸ਼ੂ ਥੋੜੇ ਜ਼ਿਆਦੇ ਹੋਣ ਕਾਰਨ ਵਾਹੀ ਬੂਈ ਦਾ ਕੰਮ ਆ ਤੇ ਇਸੇ ਕਰਕੇ ਜ਼ਿਆਦੇ ਸੰਭਲਦੇ ਨਹੀਂ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛਦੇ ਹਾਂ। ਬਾਈ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਦੇ ਆਂਗੇ ਇਹਦਾ?
ਰੇਟ ਤਾਂ ਆਪਾਂ ਪਝੱਤਰ ਹਜ਼ਾਰ ਰੁਪਏ ਕਰਦੇ ਹਾਂ ਬਾਈ।
ਠੀਕ ਆ। ਲਓ ਵੀ, ਪਝੱਤਰ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਏ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਪਿੰਡ ਬਰੀ ਵਾਲੇ ਦੇ ਵਿੱਚੋਂ ਇਹ ਵੀਡੀਓ ਕਵਰ ਕੀਤੀ ਹੈ ਦੋਸਤੋ। ਜਿਹੜੇ ਵੀਰ ਦੇ ਸੂਈ ਸਵਾਈ ਗਾਂ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ।
ਇਹਦਾ ਦੁੱਧ ਵੀ ਮੈਂ ਵਾਂਗੂ ਪੀਲਾ ਜਿਹਾ ਨਹੀਂ ਬਾਈ।
ਠੀਕ। ਲਓ ਵੀ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਹੈਗੀ ਹੈ। ਤੁਹਾਨੂੰ ਪਤਾ ਹੀ ਹੈ ਵੀ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਵਹਿੜਾਂ ਦਾ ਦੁੱਧ ਵਾਕਈ ਸੰਘਣਾ ਹੁੰਦਾ। ਤੇ ਜੇ ਗੱਲ ਕਰੀਏ ਦੁੱਧ ਇਹਨੇ ਅਠਾਰਾਂ ਵੀਹ ਲੀਟਰ ਦੇ ਲਗਭਗ ਪਾ ਦੇਣਾ, ਕਿਉਂਕਿ ਬਾਈ ਹਰੀ ਜਾਂਦੇ ਅਠਾਰਾਂ ਲੀਟਰ ਦੂਜੇ ਸੂਏ ਚ ਹੋਇਆ ਹੋਇਆ, ਹੁਣ ਤੀਜਾ ਸੂਆ ਸੂਈ ਆ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।